ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਔਰ YouTube ਵਾਲਿਆਂ ਨੂੰ। ਕਹਿੰਦੇ ਐਡ ਦਵੇਂ ਤਾਂ ਵਾਲੇ ਪਾਸੇ ਪੋਸਟਰ ਦੇ ਉੱਤੇ ਆਪਣਾ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਆਪਾਂ ਲੈ ਕੇ ਆਏ ਵੀਰੇ 6 ਤੋਂ 7 ਚੀਜ਼ਾਂ ਤੇ ਵੀਡੀਓ ਸਾਰੀ ਵੇਖ ਭਰਾ ਬਣ ਕੇ ਸਕਿੱਪ ਨਾ ਕਰਿਓ ਤੇ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਵੀਰੇ 16 7 ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਲੇਜ਼ਰ ਕੱਟ ਦਾ ਬੈੱਡ ਬਣਿਆ ਤੇ ਬਹੁਤ ਵਧੀਆ ਟਰਾਲਾ, ਮੰਜਾ ਸ਼ੰਜਾ ਲੱਗਿਆ ਵਾ, 10 ਨੜੀ ਆਬਾ, 10 ਇੰਚੀ ਦਾ ਗੱਟ ਆ ਤੇ ਵੀਲ ਕਵਰ ਚੜ੍ਹੇ ਆ, ਬੇਲਚੇ ਬੇਲਚੇ ਲੱਗੇ ਵੇ ਆ ਤੇ ਮੱਛੀ ਹੁੱਕ 'ਚ ਟਰਾਲਾ 16 7 ਤੇ ਬਹੁਤ ਵਧੀਆ ਟਰਾਲਾ, ਕੋਕਾ ਪੀਸ ਤੇ 3.5 ਫੁੱਟ ਬੈੱਡ ਆ, 2.25 ਫੁੱਟ ਵਾੜ ਆ ਤੇ ਪੂਰਾ ਸੋਹਣਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਲਾਈਟਾਂ ਸ਼ਾਈਟਾਂ ਲੱਗੀਆਂ ਤੇ ਉਹਦੇ ਪੰਜਾਬ ਆਇਆ ਵਾ ਬਾਰੀ ਦੇ ਉੱਤੇ। ਬਹੁਤ ਵਧੀਆ ਟਰਾਲਾ, ਮਗਰ ਵੀ ਡਾਲੇ ਵਾਲੇ ਥਾਂ ਲੱਗਿਆ ਵਾ ਇਹਦੇ, ਕਿੱਥੇ ਡਾਲੇ ਦੇ ਤਾਂ ਵਾਲੇ ਵੰਗਾ ਪੈਂਦਾ ਹੁੰਦਾ ਨਾ ਬੈੱਡ ਦੇ, ਉੱਥੇ ਵੀ ਸਿਸਟਮ ਲੱਗਿਆ ਵਾ। ਰੇਟ ਹੈਗਾ 2,75,000, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। 2,75,000 ਰੁਪਇਆ ਰੇਟ ਆ, 16 7 ਦਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੋਂ ਦਾ ਟਰਾਲਾ ਇਹ ਤੇ ਕੋਕਾ ਪੀਸ ਟਰਾਲਾ ਬਿਲਕੁਲ ਨਵਾਂ, ਲਾਈਟਾਂ ਸ਼ਾਈਟਾਂ ਪੂਰੀਆਂ ਲੱਗੀਆਂ ਵਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਸੇਲ ਦਾ ਮਾਲ ਲੱਗਿਆ ਵਾ। ਕੋਕਾ ਪੀਸ ਟਰਾਲਾ, ਲੇਜ਼ਰ ਕੱਟ ਦਾ ਬੈੱਡ ਬਣਿਆ, 4 ਇੰਚੀ ਥੱਲੇ ਵਾਲੇ ਬੱਤੇ ਆ ਇਹਦੇ ਕਿ ਟੇਢੇ ਪਾਏ ਹੁੰਦੇ ਆ, 7 ਫੁੱਟ ਚੌੜਾ ਤੇ 16 ਫੁੱਟ ਲੰਮਾ, 2.25 ਫੁੱਟ ਵਾੜ ਆ ਤੇ 3.5 ਫੁੱਟ ਬੈੱਡ ਆ। ਟਰਾਲਾ ਬਹੁਤ ਵਧੀਆ, ਬਿਲਕੁਲ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਤੇ 735 ਟਰੈਕਟਰ ਆ, ਇੰਜਣ ਗੇਅਰ ਤਾਂ ਓਕੇ ਆ ਤੇ ਮਾਡਲ 95 ਆ, 95 ਮਾਡਲ ਆ, 90 ਤੇ 5, ਇੰਜਣ ਗੇਅਰ ਦਾ ਪੂਰਾ ਓਕੇ, ਸਾਫ ਪਿਆ, ਨੀਰਾ ਹੀ ਟਰੈਕਟਰ ਆ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ, ਨਾਲ ਦਾ ਪੇਂਟ ਆ। ਬਹੁਤ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਕੰਮ ਸਾਰਾ ਹੋਇਆ ਵਾ, ਇੰਜਣ ਗੇਅਰ ਦਾ ਸਾਰਾ ਕੰਮ ਹੋਇਆ, ਓਕੇ ਆ। ਟਾਇਰ 45 ਪੈਸੇ ਆ ਮਗਰਲੇ ਤੇ ਮੂਹਰਲੇ ਨਵੇਂ ਵਰਗੇ ਟਰੈਕਟਰ ਦੇ ਟਾਇਰ ਤੇ ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਹੈਗਾ ਮਾਨਸਾ ਤੇ ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਤੇ ਬਹੁਤ ਸੋਹਣਾ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਨੀਰਾ ਹੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਕੋਕਾ ਪੀਸ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, 95 ਮਾਡਲ ਆ ਤੇ 1,10,000 ਰੁਪਈਆ ਡਿਮਾਂਡ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 90 ਤੇ 5 ਮਾਡਲ ਆ ਇਹ ਤੇ 1900 ਤੇ ਇੰਜਣ ਗੇਅਰ ਦਾ ਓਕੇ ਆ, 1,10,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬੈਟਰੀ ਸ਼ੈਟਰੀ ਨਵੀਂ ਆ।
2015 ਮਾਡਲ ਆ, ਨੋਵੋ ਟਰੈਕਟਰ ਆ, ਅਰਜਨ 605 ਨੋਵੋ ਤੇ 2015 ਮਾਡਲ ਆ, ਇੰਜਨ ਗੇਅਰ ਦਾ ਓਕੇ ਆ ਤੇ ਨੀਜਰਾਈ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ ਤੇ ਪੂਰਾ ਵਧੀਆ ਟਰੈਕਟਰ ਆ, ਇੰਜਨ ਗੇਅਰ ਤਾਂ ਓਕੇ ਪਿਆ ਤੇ ਕੋਕਾ ਵੀ ਟਰੈਕਟਰ ਆ, ਬਹੁਤ ਸੋਹਣਾ ਟਰੈਕਟਰ ਆ। ਬੈਟਰੀ ਬਾਹਰ ਕੱਢੀ ਵੀ ਟਰੈਕਟਰ ਦੀ ਤੇ ਦੂਜੇ ਮਰਗਾੜ ਆ ਕੋਲ। ਬਹੁਤ ਸੋਹਣਾ ਟਰੈਕਟਰ, ਡੈਕ ਸ਼ੈਕ ਲੱਗਿਆ ਵਾ, ਛਤਰੀ ਛਤਰੀ ਲੱਗੀ ਵੀ, ਬੈਂਪਰ ਤੇ ਲਾਈਟਾਂ ਸ਼ਾਈਟਾਂ ਲੱਗੀਆਂ ਵਾਂ ਤੇ 80-90 ਪੈਸੇ ਟਾਇਰ ਪਏ ਆ ਤੇ ਰੇਟ ਹੈਗਾ 5,45,000, ਮੌਕੇ ਤੇ ਮਾਣ ਤਾਣ ਕਰ ਦੇਣਗੇ। 5,45,000 ਰੁਪਈਆ ਰੇਟ ਆ, 2015 ਮਾਡਲ ਆ, ਇੰਜਨ ਗੇਅਰ ਦਾ ਓਕੇ ਆ ਤੇ 15 ਮਾਡਲ ਆ 2000, 5,45,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਅਰਜਨ 605 ਨੋਵੋ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਸਾਰੀ ਵੇਖਿਓ। 911 ਟਰੈਕਟਰ ਆ, 1997 ਮਾਡਲ ਆ, ਇੰਜਨ ਗੇਅਰ ਦਾ ਓਕੇ ਆ, ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 70-75 ਪੈਸੇ ਟਾਇਰ ਆ, 1997 ਮਾਡਲ ਆ, ਇੰਜਨ ਗੇਅਰ ਦਾ ਓਕੇ ਆ, ਪੂਰਾ ਸਾਫ ਆ ਤੇ ਰੇਟ ਹੈਗਾ 2,35,000, ਮੌਕੇ ਤੇ ਮਾਣ ਤਾਣ ਕਰ ਦੇਣਗੇ। 1997 ਮਾਡਲ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਟਰੈਕਟਰ ਕੋਕਾ ਪੀਸ ਆ, ਇੰਜਨ ਗੇਅਰ ਦਾ ਕਲੀਅਰ ਟਰੈਕਟਰ ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। 70 ਤੋਂ 75 ਪੈਸੇ ਟਾਇਰ ਆ, 3 ਸਪੀਡ ਹੁੰਦਾ ਇਹ 911, ਪੈਪ ਸ਼ੈਪ ਲੱਗਿਆ, ਬਹੁਤ ਵਧੀਆ ਟਰੈਕਟਰ ਆ, ਸਾਰਾ ਕੰਮ ਹੋਇਆ ਵਾ ਟਰੈਕਟਰ ਦਾ, ਇੰਜਨ ਗੇਅਰ ਦਾ ਓਕੇ ਆ ਜਮਾਂ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਸਾਰੀ ਵੇਖਿਓ ਭਰਾ ਬਣ ਕੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਤੇ ਬਹੁਤ ਸੋਹਣਾ ਟਰੈਕਟਰ ਆ 911 ਸਾਰੀ। 2019 ਮਾਡਲ ਆ, ਇੰਜਨ ਗੇਅਰ ਦਾ ਓਕੇ ਆ, ਟਰੈਕਟਰ ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਵੀ ਹੋਵੇ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਏਰੀਆ ਮੁਕਤਸਰ ਆ ਤੇ ਇੰਜਨ ਗੇਅਰ ਦਾ ਓਕੇ ਆ, 2019 ਮਾਡਲ ਆ, ਬਹੁਤ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 75 ਪੈਸੇ ਟਾਇਰ ਆ 2019 ਮਾਡਲ ਦੇ, ਬੈਂਪਰ ਸ਼ੈਂਪਰ ਪੂਰਾ ਭਾਰਾ ਲੱਗਿਆ ਵਾ ਟਰੈਕਟਰ ਨੂੰ ਤੇ ਵਾਹੀ ਤੇ ਚੱਲਿਆ ਵਾ ਟਰੈਕਟਰ, ਕੋਈ ਤੂੜੀ ਵਾਲੀ ਮਸ਼ੀਨ ਤੇ ਨਹੀਂ ਚੱਲਿਆ। ਨੀਰਾ ਹੀ ਟਰੈਕਟਰ ਆ, ਕੋਕਾ ਪੀਸ ਰੰਗ ਪਿਆ ਟਰੈਕਟਰ ਦਾ, ਕਿਤੋਂ ਬੁਰਸ਼ ਨਹੀਂ ਲੱਗਿਆ, ਪੇਂਟ ਨਹੀਂ ਹੋਇਆ ਵਾ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦੇ। ਡਿਸਟਰੀਬਿਊਟਰ ਸਭ ਕੁਝ ਲੱਗਿਆ ਵਾ ਟਰੈਕਟਰ ਨੂੰ, ਇੰਜਨ ਗੇਅਰ ਤਾਂ ਓਕੇ ਆ ਪੂਰਾ ਟਰੈਕਟਰ, 3 ਸਪੀਡ ਦਾ ਨਹੀਂ, ਬਿਨਾਂ 3 ਸਪੀਡ ਤੋਂ ਆ, ਇੰਜਨ ਗੇਅਰ ਤਾਂ ਓਕੇ ਆ। ਰੇਟ ਫੋਨ ਤੇ ਕਰ ਸਕਦੇ 2019 ਮਾਡਲ ਦੇ। 75 ਪੈਸੇ ਟਾਇਰ ਆ ਟਰੈਕਟਰ ਦੇ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਆ ਫੋਨ ਲਾ ਕੇ ਲੈ ਸਕਦੇ ਆ। ਮੁਕਤਸਰ ਏਰੀਆ ਵੀਰ ਦਾ ਤੇ ਬਹੁਤ ਸੋਹਣਾ ਟਰੈਕਟਰ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ। ਵੱਡੀ ਕਿਰਪੈਨ 2011 ਮਾਡਲ ਆ, ਪੂਰੀ ਵਧੀਆ ਕਿਰਪੈਨ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ।
ਪੂਰੀ ਵਧੀਆ ਕਿਰਪੈਨ ਆ, 2000, 80 ਪੈਸੇ ਟਾਇਰ ਪਏ ਆ, ਗੇਅਰ ਲੋਕਲ ਚੱਲੀ ਵੀ ਆ, ਬਾਹਰ ਗਈ ਨਹੀਂ ਤੇ ਅੰਦਰ ਖੜੀ ਰਹੀ ਆ, ਕਿਤੋਂ ਗਲੀ ਛਲੀ ਨਹੀਂ ਮਸ਼ੀਨ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਨੰਬਰ ਪਲੇਟਾਂ ਸਰਕਾਰੀ ਲੱਗੀਆਂ, 2011 ਮਾਡਲ ਆ, ਇੰਜਣ ਗੇਅਰ ਦੀ ਪੂਰੀ ਵਧੀਆ ਤੇ ਟਾਇਰ 80 ਪੈਸੇ ਆ, ਸਾਰਾ ਪੇਂਟ ਸ਼ੇਂਟ ਦੀ ਫੁੱਲ ਗਰੰਟੀ, ਕਿਤੋਂ ਬੁਰਸ਼ ਨਹੀਂ ਲੱਗਿਆ ਵਾ, ਫੁੱਲ ਰਿਪੇਅਰ ਹੋਈ ਆ, ਗੱਡ ਕੇ ਵੀਰਾਂ ਨੇ ਝੋਨੇ ਦਾ ਸੀਜ਼ਨ ਲਾਇਆ ਵਾ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਗਾ ਇੰਜਣ ਦਾ ਦੂਜਾ ਲਾਉਣਾ ਕਣਕ ਦਾ ਸੀਜ਼ਨ ਤੇ ਚੱਕ ਲਓ। 2011 ਮਾਡਲ ਆ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬੈਟਰੀਆਂ ਸ਼ੈਟਰੀਆਂ ਨਵੀਆਂ, ਸਾਰੀ ਮਸ਼ੀਨ ਦੀ ਗੱਡ ਕੇ ਰਿਪੇਅਰ ਹੋਈ ਹੈ, ਝੋਨੇ ਦਾ ਸੀਜ਼ਨ ਠੋਕ ਕੇ ਲਾਇਆ ਮਸ਼ੀਨ ਦਾ। 2011 ਮਾਡਲ ਮਸ਼ੀਨ ਹੈ, ਜੇ ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਦਾ ਸਕਰੀਨ ਤੇ। ਕੋਕਾ ਪੀਸ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਸਾਰੀ ਜਾਣ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। 1995 ਮਾਡਲ ਆ, ਇੰਜਣ ਗੇਅਰ ਦਾ ਓਕੇ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਸੋਹਣਾ ਟਰੈਕਟਰ ਆ, 3620 ਟਰੈਕਟਰ ਆ, ਬਹੁਤ ਸੋਹਣਾ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਏਰੀਆ ਲੁਧਿਆਣਾ, ਘੋੜਾ ਬੰਪਰ ਲੱਗਿਆ ਟਰੈਕਟਰ ਨੂੰ ਤੇ ਬਹੁਤ ਸੋਹਣਾ ਟਰੈਕਟਰ ਆ, 2.5 ਫੁੱਟਾ ਬੰਪਰ ਲੱਗਿਆ ਵਾ ਤੇ 1995 ਮਾਡਲ ਆ, 3620 ਟਰੈਕਟਰ ਆ, ਇੰਜਣ 80 ਪੈਸੇ ਟਾਇਰ ਆ ਤੇ 80 ਪੈਸੇ ਟਾਇਰ ਆ, ਡਿੱਪਰ ਸ਼ਿੱਪਰ ਲੱਗੇ ਵੇ ਆ, ਕੰਮ ਸਾਰਾ ਹੋਇਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ 2,40,000, ਮੌਕੇ ਤੇ ਮਾਣ ਤਾਣ ਕਰ ਦੇਣਗੇ। 2,40,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰਦੇ। ਏਰੀਆ ਲੁਧਿਆਣਾ ਵੀਰ ਦਾ, ਕੋਕਾ ਪੀਸ ਟਰੈਕਟਰ ਆ, ਸਾਰਾ ਕੰਮ ਹੋਇਆ ਵਾ, 80 ਪੈਸੇ ਟਾਇਰ ਆ, ਇੰਜਣ ਗੇਅਰ ਦਾ ਓਕੇ ਆ, 95 ਪੈਸੇ ਟਾਇਰ ਆ ਇਹਦੇ। ਹਾਂ, 1995 ਮਾਡਲ ਆ, 80 ਪੈਸੇ ਟਾਇਰ ਆ, ਬਹੁਤ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਲਿਫਟ ਸ਼ਿਫਟ ਦਾ ਸਾਰਾ ਕੰਮ ਹੋਇਆ ਵਾ, ਮੂਹਰਲੇ ਹਿੱਸੇ ਦਾ ਬੰਪਰ ਸ਼ੰਪਰ ਲੱਗਿਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ।